ਸਕੂਟਰੀ ਵਿੱਚ ਮਾਰੀ ਨਿਹੰਗਾਂ ਨੇ, ਚਾਰ ਨਿਹੰਗ ਸੀ ਬਾਈ।
ਅੱਛਾ।
ਯੈਲੋ ਗੱਡੀ ਸੀ, ਪਿੱਛੇ ਸਟਿੱਕਰ ਲੱਗਿਆ ਬਜਰੰਗ ਬਲੀ ਦਾ।
ਹਾਂ।
ਅੱਛਾ। ਬਲੈਕ ਤੇ ਔਰੇਂਜ।
ਅੱਛਾ।
ਜਦੋਂ ਉਹਨਾਂ ਨੇ ਫਾਇਰ ਜਿਹਾ ਕੱਢਣ ਲੱਗੇ, ਕਰੀਮ ਕਲਰ ਦੀ ਗੱਡੀ ਸੀ, ਉਹ ਗਲੀ 'ਚ ਵੜ ਗਿਆ ਮੁੰਡਾ, ਜਿਹੜੇ ਦੋ ਜਣੇ ਸੀ, ਉਹਨੇ ਚਾਬੀ ਖੋਹ ਕੇ ਲੈ ਗਏ, ਨਾਲ ਬੈਗ ਖੋਹ ਕੇ ਲੈ ਗਏ।
ਹਾਂ।
ਇਹ ਜਿਸ ਤੋਂ ਲੁੱਟ ਹੋਈ ਆ, ਉਹ ਕਿਸ ਤੇ ਸੀਗਾ?
ਸਕੂਟਰੀ ਤੇ ਸੀ।
ਕਿੰਨੇ ਬੰਦੇ ਸੀਗੇ ਉਹ?
ਦੋ ਜਣੇ ਬਈ।
ਤੇ ਉਹ ਚਾਰ ਸੀਗੇ ਹੈਂ?
ਉਹ ਚਾਰ ਜਣੇ ਸੀ ਬਾਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ 4 ਵੱਜ ਕੇ 42 43 ਮਿੰਟ ਹੋਏ ਸੀ ਬਾਈ।
ਅੱਛਾ, ਉਹ ਪਿੱਛੇ ਆ ਰਹੇ ਸੀਗੇ ਕਿ ਅਚਾਨਕ ਹੀ?
ਪਿੱਛੋਂ ਪਿੱਛੋਂ ਆਏ ਜੀ, ਗੱਡੀ ਸੀ ਜਮਾ ਸੇਮ ਸੇਮ ਗੱਡੀ ਸੀ।
ਕਿੱਧਰ ਨੂੰ ਭੱਜੇ ਫਿਰ ਉਹ?
ਅੱਛਾ, ਪਿੱਛੋਂ
ਸਿੱਧਾ ਗਏ ਆ ਬਾਈ ਜਮਾ ਗੋਨਿਆਣਾ ਰੋਡ ਨੂੰ ਮੁੜ ਗਏ।
ਵੈਪਨ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਛੋਟਾ ਜਿਹਾ ਸੀ, ਕੱਟਾ ਆ।
ਅੱਛਾ, ਇਹ ਕਿਹੜਾ ਰੋਡ ਹੈ ਜੀ, ਕਿਹੜਾ ਏਰੀਆ ਹੈ?
ਇਹ ਅਮਰੀਕ ਸਿੰਘ ਰੋਡ ਹੈ ਜੀ।
ਅੱਛਾ, ਉਹ ਪਿੱਛੋਂ ਹੀ ਆ ਰਹੇ ਸੀਗੇ ਉਹ?
ਤੇ
ਪਿੱਛੋਂ ਪਿੱਛੋਂ ਉਹਨਾਂ ਨੇ।
ਜਿਹੜੇ ਵਿਅਕਤੀ ਤੋਂ ਪੇਮੈਂਟ ਖੋਈ ਆ, ਉਹ ਪੁਲਿਸ ਨੂੰ ਦੱਸਿਆ ਉਸਨੇ ਵੀ ਪੇਮੈਂਟ ਸੀਗੀ ਉਹ?
ਹਾਂਜੀ ਦੱਸਿਆ, ਹਾਂਜੀ ਦੱਸਿਆ।
ਕਿੰਨੀ ਪੇਮੈਂਟ ਦਾ?
20 ਲੱਖ ਕਹਿ ਰਹੇ। ਬੈਗ ਸੀ ਬਲੈਕ ਕਲਰ ਦਾ, ਪਲਾਈਵੁੱਡ ਦਾ ਕੰਮ ਸੀ ਉਹਨਾਂ ਦਾ, ਮੁੰਡੇ ਲੱਗੇ ਹੋਏ ਸੀ।
ਕਾਹਦਾ ਕੰਮ ਹੈ ਪਤਾ ਹੈ? ਕਾਹਦਾ ਕੰਮ ਹੈ?
ਤੇ ਮੂਹਰੇ ਸਕੂਟਰੀ ਆ ਰਹੀ ਹੈ।
ਹੂੰ।
ਠੀਕ ਹੈ ਜੀ, ਉਹਨਾਂ ਨੇ ਗੱਡੀ ਵਿੱਚ ਮਾਰੀ ਸਕੂਟਰੀ ਦੇ। ਚਲੋ ਇਹ ਨਿਹੰਗ ਸੀਗੇ।
ਕੌਣ ਸੀਗੇ ਉਹ? ਪਰ ਅੱਛਾ।
ਠੀਕ ਹੈ ਜੀ, ਉਹਨਾਂ ਨੇ ਸਕੂਟਰੀ ਥੋੜ੍ਹੀ ਉਰਾਂ ਨੂੰ ਕਰ ਲਈ, ਉਹਨਾਂ ਨੇ ਫਿਰ ਇੱਥੇ ਮਾਰੀ ਜੀ।
ਹੂੰ। ਹੂੰ।
ਉਹਨਾਂ ਨੇ ਆਖਿਆ ਵੀ ਚੱਲ ਮੂਹਰੇ ਗੱਡੀ ਖੜੀ, ਆਪਾਂ ਥੋੜ੍ਹੀ ਐਂ ਨੂੰ ਹੋਰ ਕਰ ਲੈਂਦੇ ਹਾਂ। ਉਹਨਾਂ ਨੇ ਫੇਰ ਉੱਥੇ ਮਾਰੀ, ਗਾਹਾਂ ਗਲੀ ਆ ਗਈ ਜੀ।
ਹਾਂ। ਹਾਂ। ਹਾਂ।
ਉਹਨਾਂ ਨੇ ਆਖਿਆ ਚੱਲ ਆਪਾਂ ਰੋਕ ਲੈਂਦੇ ਹਾਂ। ਜਦੋਂ ਰੋਕੀ ਇਹਨਾਂ ਨੇ, ਮਗਰੋਂ ਗੱਡੀ ਆਉਣ।
ਹਾਂ।
ਇੱਕ ਮੁੰਡਾ ਤਾਂ ਫਿਰ ਇੱਧਰ ਭੱਜਿਆ ਡਰਦਾ, ਜਦੋਂ ਨਿਹੰਗ ਉਤਰਿਆ ਜੀ, ਇੱਕ ਸਕੂਟਰੀ ਦੇ ਉੱਤੇ ਲੱਗੀ ਜੀ ਉਹਦੇ। ਬੈਗ ਫੜਿਆ ਸੀ, ਉਹ ਬੈਗ ਸਾਡੇ ਨੂੰ ਦੇ ਰਿਹਾ ਸੀਗਾ। ਜਦੋਂ ਉਹਨਾਂ ਨੇ ਪਿਸਤੌਲ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਚੱਕ
ਕੀ ਸੀਗਾ ਉਹਦੇ 'ਚ?
ਨਹੀਂ, ਉਹਦਾ ਇਹਨਾਂ ਨੂੰ ਪਤਾ ਜੀ, ਪੈਸੇ ਕਹਿ ਰਹੇ ਆ।
ਸਕੂਟਰੀ ਤੇ ਇਕੱਲਾ ਸੀ ਮੁੰਡਾ ਉਹ?
ਨਹੀਂ, ਦੋ ਸੀਗੇ।
ਉਹ ਦੋ ਸੀਗੇ।
ਹਾਂਜੀ।
ਤੇ ਕਿਹੜਾ ਏਰੀਆ ਕਿਹੜਾ ਇਹ?
ਇਹ ਅਮਰੀਕ ਸਿੰਘ ਰੋਡ ਜੀ।
ਉਹ ਤੇ ਕਿੱਧਰ ਨੂੰ ਗਏ ਆ ਗੱਡੀ ਵਾਲੇ ਜਿਹੜੇ?
ਗੱਡੀ ਵਾਲੇ ਜੀ ਐਂ ਨੂੰ ਗਏ।
ਕੀ
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੋ ਗਈ ਵੀਰੇ ਅੱਧਾ ਘੰਟਾ ਹੋ ਗਿਆ।
ਕੀ ਸੀਗਾ ਹੱਥ 'ਚ? ਪਿਸਤੌਲ ਵੈਪਨ ਸੀਗਾ?
ਨਹੀਂ, ਇੰਨਾ ਤਾਂ ਜੀ ਸਾਨੂੰ ਕਿੱਥੇ ਝੱਕ ਲੈਂਦੇ ਉਹ, ਅਸੀਂ ਤਾਂ ਆਪ ਡਰਦੇ।
ਓਕੇ, ਠੀਕ ਹੈ।
ਇਹ ਸਾਨੂੰ ਥੋੜੀ ਦੇਰ ਪਹਿਲਾਂ ਕਾਲ ਮੌਸੂਲ ਹੋਈ ਸੀ ਵੀ ਦੋ ਬੰਦੇ ਜਿਹੜੇ ਸੀਗੇ ਸਕੂਟੀ ਤੇ ਜਾ ਰਹੇ ਸੀਗੇ। ਇਹ ਮਨੀ ਐਕਸਚੇਂਜ ਦਾ ਕੰਮ ਕਰਦੇ ਆ। ਇੱਕ ਪੁਆਇੰਟ ਤੋਂ ਉਹਨਾਂ ਨੇ ਅੱਜ ਕੈਸ਼ ਕਲੈਕਟ ਕੀਤੀ ਸੀਗੀ। ਕੈਸ਼ ਕਲੈਕਟ ਕਰਨ ਤੋਂ ਬਾਅਦ ਜਦੋਂ ਇਹ ਅਮਰੀਕ ਸਿੰਘ ਰੋਡ ਦੇ ਉੱਪਰ ਇੱਥੇ ਪੁਆਇੰਟ ਤੇ ਪਹੁੰਚੇ ਸੀਗੇ ਤਾਂ ਇੱਕ ਗੱਡੀ ਪਿੱਛੇ ਜਿਹੜੀ ਹੈਗੀ ਉਹਨਾਂ ਨੇ ਉਹਨੂੰ ਹਿੱਟ ਕੀਤਾ। ਹਿੱਟ ਕਰਨ ਤੋਂ ਬਾਅਦ ਉਹਦੇ ਵਿੱਚੋਂ ਦੋ ਜਾਂ ਤਿੰਨ ਵਿਅਕਤੀ ਜਿਹੜੇ ਬਾਹਰ ਆ ਕੇ ਜਿਹੜਾ ਇਹਨਾਂ ਦਾ ਕੈਸ਼ ਵਾਲਾ ਬੈਗ ਸੀਗੇ ਉਹ ਲੈ ਕੇ ਤੇ ਫਰਾਰ ਹੋ ਗਏ। ਉਸ ਸੰਬੰਧ ਵਿੱਚ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਸਾਡੀਆਂ ਮੌਕੇ ਤੇ ਅਸੀਂ ਆਏ ਹਾਂ। ਸੀਆਈਏ ਟੀਮਸ ਵੀ ਜਿਹੜੀ ਹੈਗੀ ਮੌਕੇ ਤੇ ਲੱਗੀਆਂ ਨੇ ਤੇ ਜਲਦੀ ਹੀ ਜਿਹੜੀ ਹੈਗੀ ਹੈ ਸਾਰੀ ਐਂਗਲ ਤੋਂ ਜਾਂਚ ਕਰਕੇ ਜਿਹੜਾ ਮੁਕੱਦਮਾ ਹੈਗਾ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਦੀ ਲੁੱਟ ਹੋਈ ਹੈ ਤੇ ਕੌਣ ਲੋਕ ਸੀਗੇ ਜੀ? ਕੋਈ ਪਤਾ ਲੱਗਿਆ ਵੀ ਕਿਹੋ ਜਿਹੇ ਹੁਲੀਏ ਦੇ ਵਿੱਚ ਸੀਗੇ ਜਿਹੜੇ ਲੁਟੇਰੇ ਸੀ?
ਜਿਹੜੀ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਵੀ ਜਿਹੜੇ ਕੈਸ਼ ਚੱਕਿਆ ਸੀ ਉਹ 20 ਲੱਖ ਦੇ ਕਰੀਬ ਸੀਗਾ। ਬਾਕੀ ਜਿਹੜਾ ਹੈਗਾ ਤਫਤੀਸ਼ ਦਾ ਵਿਸ਼ਾ ਉਹ ਡਿਊਰਿੰਗ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ ਕਿ ਜਿਹੜੇ ਬੰਦੇ ਸੀਗੇ ਕੌਣ ਸੀਗੇ, ਕਿੱਥੋਂ ਦੇ ਆਏ ਸੀ, ਕਿੱਥੇ ਕੀ ਉਹਨਾਂ ਦਾ ਮੋਟਿਵ ਸੀਗਾ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੇ ਜਾਂਚ ਦੇ ਵਿੱਚ ਕਲੀਅਰ ਕਰਾਂਗੇ ਅਸੀਂ।
ਪਤਾ ਲੱਗਿਆ ਸੀਗਾ ਵੀ ਕੋਈ ਨਿਹੰਗ ਬਾਣੇ ਦੇ ਵਿੱਚ ਬੰਦੇ ਦੱਸੇ ਜਾ ਰਹੇ ਨੇ।
ਉਹ ਇਹਨਾਂ ਦੇ ਦੱਸਣ ਮੁਤਾਬਕ ਹੈਗਾ, ਬਾਕੀ ਜਿੱਦਾਂ ਤੱਕ ਬੰਦੇ ਫੜੇ ਨਹੀਂ ਜਾਂਦੇ ਉਸ ਬਾਰੇ ਕਮੈਂਟ ਕਰਨਾ ਵਾਜਬ ਨਹੀਂ ਹੋਵੇਗਾ।
ਤੇ ਕਦੋਂ ਕੁ ਦੀ ਵਾਰਦਾਤ ਜਿਹੜੀ ਹੋਈ?
ਇਹ ਤਕਰੀਬਨ ਇੱਥੋਂ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ, 4:30 ਵਜੇ ਦੇ ਕਰੀਬ ਜਿਹੜੀ ਸੀ।
ਵੈਪਨ ਵੀ ਸੀਗਾ ਉਹਨਾਂ ਕੋਲੇ ਜੀ?
ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਕਹਿੰਦੇ ਵੀ ਅਸੀਂ ਵੈਪਨ ਦੇਖਿਆ, ਬਟ ਜਦੋਂ ਬੰਦੇ ਫੜੇ ਗਏ ਸਾਰੀ ਚੀਜ਼ਾਂ ਅਸੀਂ ਬਿਲਕੁਲ ਕਲੀਅਰ ਕਰ ਦਾਂਗੇ।
ਟੋਟਲ ਤੋਂ ਕਿੰਨੇ ਬੰਦੇ ਸਰ ਸੀਗੇ ਜਿਹੜੇ?
ਦੋ ਤੋਂ ਤਿੰਨ ਬੰਦੇ ਦੇਖੇ ਇਹਨਾਂ ਨੇ।